ਗੱਲ ਤੇ ਗੱਲ ਸਿਰਫ ਜਗਤਾਰ ਭੁੱਲਰ ਔਰ maninderjit singh sidhu ਦੀ ਨਹੀਂ ਹੈ, ਗੱਲ ਹੈ ਸਮੁੱਚੇ ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਕੀਤੇ ਜਾ ਰਹੇ ਜਬਰ ਜਨਾਹ, ਲੋਕਾਂ ਦੇ ਉੱਤੇ ਕੀਤੇ ਜਾ ਰਹੇ ਅਤਿਆਚਾਰ, ਲੋਕਾਂ ਦੇ ਹੱਕਾਂ ਦੀ ਕੀਤੀ ਜਾ ਰਹੀ ਅਣਦੇਖੀ ਦੇ ਖਿਲਾਫ ਜਿਹੜੀ ਅੱਜ ਦੀ ਆਵਾਜ਼ ਤੁਹਾਡੀ ਜਾਣੀ ਹੈ, ਮੈਂ ਸਮਝਦਾ ਕਿ ਇਹ ਆਵਾਜ਼ ਨੂੰ ਸੁਣ ਕੇ ਪੰਜਾਬ ਸਰਕਾਰ ਨੂੰ ਆਪਣੀ ਹੋਸ਼ ਦੇ ਵਿੱਚ ਆ ਜਾਣਾ ਚਾਹੀਦਾ ਹੈ। ਔਰ ਮੈਂ ਜਿਹੜੇ ਦੂਰ ਦੁਰਾਡੇ ਵੀ ਆ, ਜਿਹੜੇ ਲੰਘੇ ਵੀ ਜਾ ਰਹੇ ਨੇ, ਹੋਰ ਵੀ ਮੇਰੇ ਸਾਥੀ ਨੇ ਜਾਂ ਇਸ ਸ਼ਾਪਿੰਗ ਏਰੀਆ ਦੇ ਵਿੱਚ ਘੁੰਮ ਰਹੇ ਨੇ, ਜਿੱਥੇ ਤੱਕ ਇਹ ਆਵਾਜ਼ ਜਾਂਦੀ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ, ਕਿਉਂਕਿ ਸੰਗਤ ਹੈ, ਇਹ ਸੰਗਤ ਹੈ, ਸੰਗਤ ਉਹ ਹੁੰਦੀ ਹੈ ਜਿਹੜੀ ਲੋਕਾਂ ਦੀ ਗੱਲ ਕਰਦੀ ਹੈ, ਲੋਕਾਂ ਦੇ ਨਾਲ ਸੰਬੰਧਿਤ ਹੋਵੇ, ਲੋਕਾਂ ਦੀਆਂ ਪੀੜਾਂ, ਲੋਕਾਂ ਦੀਆਂ ਦੁਸ਼ਵਾਰੀਆਂ, ਲੋਕਾਂ ਦੀਆਂ ਜਿਹੜੀਆਂ ਮੁਸੀਬਤਾਂ ਦੀ ਜਿੱਥੇ ਬਾਤ ਪੈਂਦੀ ਹੋਵੇ, ਉਹ ਜਿਹੜੀ ਸੰਗਤ ਹੁੰਦੀ ਹੈ। ਸੋ ਮੈਂ ਅੱਜ ਇਸ ਮੰਚ ਦੇ ਉੱਤੋਂ ਇੱਕ ਗੱਲ ਜਿਹੜੀ ਸਪਸ਼ਟ ਤੌਰ ਤੇ ਸਾਰਿਆਂ ਨੇ ਕਹਿਣੀ ਹੈ, ਔਰ ਮੈਂ ਵੀ ਇਹ ਗੱਲ ਕਹਿਣੀ ਹੈ ਕਿ ਸਰਕਾਰ ਭਾਵੇਂ ਕੋਈ ਵੀ ਹੋਵੇ, ਮੈਂ ਇਸ ਗੱਲ ਦੇ ਨਾਲ ਕੋਈ ਇਸ ਗੱਲ ਦੇ ਨਹੀਂ ਬੰਨ ਰਿਹਾ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹੀ ਗਲਤ ਹੈ, ਪਿੱਛੇ ਵੀ ਸਰਕਾਰਾਂ ਨੇ ਰਾਜ ਕੀਤਾ, ਪਰ ਮੈਂ ਇੱਕ ਗੱਲ ਸਪਸ਼ਟ ਤੌਰ ਤੇ ਕਹਿਣਾ ਕਿ ਜੋ ਇਸ ਸਰਕਾਰ ਨੇ ਪੰਜਾਬ ਦੀ ਜਵਾਨੀ, ਪੰਜਾਬ ਦੇ ਹੱਕ ਸੱਚ ਦੀ ਆਵਾਜ਼, ਪੰਜਾਬ ਦਾ ਜਿਹੜਾ ਨਿਰਪੱਖ ਮੀਡੀਆ, ਪੰਜਾਬ ਦੇ ਇਨਸਾਫ ਪਸੰਦ ਜਿਹੜੇ ਲੋਕ ਹੈ, ਉਹਨਾਂ ਦੇ ਉੱਤੇ ਜਿਹੜਾ ਇਹਨਾਂ ਨੇ ਗਲਵਾ ਕਰਕੇ ਉਹਨਾਂ ਦੀ ਜਿਹੜੀ ਸੰਘੀ ਨੱਪਣ ਦਾ ਜਿਹੜਾ ਨੱਪਣ ਦਾ ਯਤਨ ਕੀਤਾ, ਇਹ ਇਸ ਸਰਕਾਰ ਨੂੰ ਬਹੁਤ ਮਹਿੰਗਾ ਪੈਣ ਵਾਲਾ ਹੈ। ਔਰ ਇੱਕ ਮੈਂ ਗੱਲ ਕਹਿਣਾ ਕਿ ਇਹਨਾਂ ਦੇ ਜਿਹੜੇ ਇਹ ਛੋਟੀਆਂ-ਮੋਟੀਆਂ ਕਾਰਵਾਈਆਂ, ਇਹ ਦੇਖੋ ਪੰਜਾਬੀਆਂ ਨੂੰ ਨਿੱਤ ਮੁਹਿੰਮਾਂ ਰਹਿੰਦੀਆਂ ਨੇ, ਇਸ ਗੱਲ ਦੀ ਭੁੱਲਰ ਸਾਹਿਬ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਸੀਂ ਇਸ ਗੱਲ ਬਾਰੇ ਲਿਖਿਆ ਵੀ ਹੈ। ਔਰ ਕਵ- ਕਿਸੇ ਕਵੀ ਨੇ ਬਹੁਤ ਖੂਬਸੂਰਤ ਲਿਖਿਆ ਕਿ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਹਰ ਬ- ਹਰ ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਉਹ ਹੋਰ ਹੋਣਗੇ ਜਿਨ੍ਹਾਂ ਨੂੰ ਤੁਸੀਂ ਦਬਾ ਕੇ, ਜਿਨ੍ਹਾਂ ਨੂੰ ਤੁਸੀਂ ਲਾਲਚ ਦੀਆਂ ਜਿਹੜੀਆਂ ਅ, ਬੋਟੀਆਂ ਪਾ ਕੇ ਤੁਸੀਂ ਆਪਣੇ ਨਾਲ ਪੂੰਛ ਮਾਰਨ ਦੇ ਲਈ ਲਗਾ ਲਓਗੇ, ਪਰ ਇਹੋ ਜਿਹੇ ਗਿਣਵੇਂ ਚੁਣਵੇਂ ਲੋਕ ਨੇ ਜਿਹੜੇ ਅੱਜ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਨਿਰਪੱਖਤਾ ਦੀ ਗੱਲ ਕਰਦੇ ਆ, ਸੱਚ ਦੀ ਗੱਲ ਕਰਦੇ ਆ, ਇਨਸਾਫ ਦੀ ਗੱਲ ਕਰਦੇ ਆ। ਮੈਂ ਛੋਟੀ ਜੀ ਗੱਲ ਉਹਨਾਂ ਲੋਕਾਂ ਨੂੰ ਵੀ ਦੱਸਣੀ ਚਾਹੁੰਦਾ ਅੱਜ ਇਸ ਮੰਚ ਦੇ ਉੱਤੋਂ ਕਿ ਇੱਕ ਛੋਟੀ ਜਿਹੀ ਮੈਂ ਸਟੋਰੀ ਤੁਹਾਡੇ ਨਾਲ ਸਾਂਝੀ ਕਰਦਾ। ਕਿਸੇ ਇੱਕ ਜੰਗਲ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਸੀ। ਇਹ ਨਾ ਸੋਚੋ ਕਿ ਅੱਜ ਜਗਤਾਰ ਭੁੱਲਰ ਦੇ ਉੱਤੇ ਜਿਹੜਾ ਇਹ ਅ, ਕੁਹਾੜਾ ਚੱਲ ਗਿਆ ਜਾਂ maninderjit singh sidhu ਦੇ ਉੱਤੇ ਕੁਹਾੜਾ ਚੱਲ ਗਿਆ, ਇਹ ਵਾਰੀ-ਵਾਰੀ ਕੁਹਾੜਾ ਤੁਹਾਡੇ ਸਾਰਿਆਂ ਦੇ ਉੱਤੇ ਚੱਲਣਾ। ਉਹ ਜੰਗਲ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਹੈ ਔਰ ਇੱਕ ਕਾਂ ਬੈਠਾ, ਇੱਕ ਚਿੜੀ ਬੈਠੀ ਹੈ। ਚਿੜੀ ਜਾਂਦੀ ਹੈ ਭੱਜ ਕੇ, ਪਤਾ ਨਹੀਂ ਉਡਾਰੀ ਮਾਰ ਕੇ ਕਿੰਨੀ ਦੂਰ ਤੱਕ ਜਾਂਦੀ ਹੈ। ਉਹ ਇੱਕ ਚੁੰਝ ਦੇ ਵਿੱਚ ਆਪਣੀ ਇੱਕ ਬੂੰਦ ਪਾਣੀ ਦੀ ਭਰ ਕੇ ਲੈ ਕੇ ਆਉਂਦੀ ਹੈ, ਉਸ ਭਿਆਨਕ ਅੱਗ ਦੇ ਉੱਤੇ ਪਾ ਦਿੰਦੀ ਹੈ। ਇੱਕ ਵਾਰ, ਦੋ ਵਾਰ, ਉਹਦਾ ਨਿਰੰਤਰ ਜਿਹੜਾ ਇਹ ਸਿਲਸਿਲਾ ਜਾਰੀ ਹੈ। ਔਰ ਜਿਹੜਾ ਉਹ ਕਾਂ ਬੈਠਾ ਸੀ ਦਰਖਤ ਦੇ ਉੱਤੇ, ਉਹ ਦੇਖ ਕੇ ਹਾਸੀ ਹੱਸਦਾ, ਉਹ ਮਜ਼ਾਕ ਬਣਾਉਂਦਾ ਉਸ ਚਿੜੀ ਦਾ। ਕਹਿਣ ਲੱਗਿਆ ਕਿ ਇਹ ਭਾਈ ਤੂੰ ਕੀ ਕਰ ਰਹੀ ਹੈ? ਕਹਿੰਦੀ ਜੀ ਮੈਂ ਅੱਗ ਬੁਝਾਉਣ ਦਾ ਯਤਨ ਕਰਦੀ ਹਾਂ। ਕਾਂ ਹੱਸਿਆ, ਕਹਿਣ ਲੱਗਿਆ, ਲੈ ਇੱਕ ਬੂੰਦ ਪਾਣੀ ਦੀ ਲੈ ਕੇ ਆਉਂਦੀ ਹੈ, ਇਹਦੇ ਨਾਲ ਤੇਰੀ ਭਿਆਨਕ ਅੱਗ ਬੁਝ ਜਾਏਗੀ? ਉਹ ਕਹਿੰਦੀ, ਭਾਵੇਂ ਮੇਰੀ ਇਹ ਚੁੰਝ ਦੇ ਨਾਲ, ਇੱਕ ਬੂੰਦ ਦੇ ਨਾਲ ਇਹ ਭਿਆਨਕ ਅੱਗ ਬੁਝੇ ਨਾ ਬੁਝੇ, ਜਦੋਂ ਕਿਤੇ ਇਤਿਹਾਸ ਲਿਖਿਆ ਜਾਣਾ ਤਾਂ ਉਸ ਇਤਿਹਾਸ ਦੇ ਵਿੱਚ ਤੇਰਾ ਨਾਮ ਨਹੀਂ, ਮੇਰਾ ਨਾਮ ਆਏਗਾ। ਸੋ ਮੈਂ ਸ਼ਾਬਾਸ਼ੀ ਦਿੰਦਾ ਸਰਦਾਰ ਜਗਤਾਰ ਸਿੰਘ ਭੁੱਲਰ ਹੋਰਾਂ ਨੂੰ, maninderjit singh sidhu ਹੋਰਾਂ ਨੂੰ ਕਿ ਉਹਨਾਂ ਨੇ ਇਸ ਬਲਦੀ ਅੱਗ ਦੇ ਵਿੱਚ, ਇਸ ਭਿਆਨਕ ਅੱਗ ਦੇ ਵਿੱਚ ਜਿਹੜੀ ਹੱਕ ਔਰ ਸੱਚ ਦੀ ਗੱਲ ਕਰਨ ਦਾ ਯਤਨ ਕੀਤਾ। ਇਹ ਤੁਹਾਡਾ ਇਤਿਹਾਸ ਲਿਖਿਆ ਜਾਣਾ, ਇਹ ਤੁਹਾਡੀ ਆਉਣ ਵਾਲੀਆਂ ਨਸਲਾਂ ਤੁਹਾਡਾ ਰਾਹ ਦਸੇਰਾ ਕਰਨਗੀਆਂ, ਤੁਹਾਡੀ ਇਸ ਆਵਾਜ਼ ਨੂੰ, ਤੁਹਾਡੀ ਇਸ ਜੁਰਤ ਨੂੰ। ਸੋ ਪੰਜਾਬੀਆਂ ਦੇ ਵਿੱਚ ਜੁਰਤ ਹੈ। ਇਹ ਬਾਰ-ਬਾਰ ਜਿਹੜਾ ਪੰਜਾਬ ਸਰਕਾਰ ਲੋਕਾਂ ਦੀ, ਪੰਜਾਬੀਆਂ ਦੀ ਜੁਰਤ ਨੂੰ ਵੰਗਾਰਨ ਦਾ ਯਤਨ ਨਾ ਕਰੇ, ਕਿਉਂਕਿ ਇੱਥੇ ਮਹਿਮੂਦ ਗਜ਼ਨਵੀ ਵਰਗੇ, ਇੱਥੇ ਬੜੇ ਬੜੇ ਔਰੰਗਜ਼ੇਬ ਵਰਗੇ ਆਏ, ਜਿਨ੍ਹਾਂ ਨੇ ਧਾੜਵੀਆਂ ਨੇ ਆ ਕੇ ਇਸ ਦੇ ਧਰਤੀ ਦੇ ਉੱਤੇ ਕਬਜ਼ਾ ਕਰਕੇ ਲੋਕਾਂ ਨੂੰ ਦਬਾਉਣ ਦਾ ਯਤਨ ਕੀਤਾ, ਪਰ ਸਮੇਂ ਦੇ ਜਿਹੜੇ ਲੋਕਾਂ ਨੇ ਸਮੇਂ ਦੇ ਹਾਕਮਾਂ ਨੂੰ ਨੱਥ ਪਾਈ ਹੈ। ਸੋ ਮੈਂ ਬਹੁਤਾ ਲੰਮਾ ਸਮਾਂ ਨਹੀਂ ਕਰਨਾ, ਦਿਲ ਤਾਂ ਮੇਰਾ ਬਹੁਤ ਕਰਦਾ ਕਿ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂ, ਪਰ ਤੁਸੀਂ ਸਾਰੇ ਸਿਆਣੇ ਹੋ, ਤੁਸੀਂ ਆਪਣੇ ਜਿਹੜੇ ਜਜ਼ਬਾਤ ਲੈ ਕੇ ਤੁਸੀਂ ਇੱਥੇ ਆਏ ਹੋ। ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਸਾਥੀਆਂ ਨੇ ਗੱਲ ਕਰਨੀ ਹੈ। ਸੋ ਮੈਂ ਤੁਹਾਡਾ ਫੇਰ ਇੱਕ ਵਾਰ ਧੰਨਵਾਦ ਕਰਦਾ ਹੋਇਆ ਪੰਜਾਬ ਸਰਕਾਰ ਨੂੰ ਇੱਕ ਵਾਰ ਫੇਰ ਚੇਤਾਵਨੀ ਦਿੰਦਾ ਕਿ ਅੱਜ ਅੱਜ ਸਾਡਾ ਜਿਹੜਾ ਪ੍ਰੋਗਰਾਮ ਹੈ ਸਿਰਫ ਤੇ ਸਿਰਫ ਸੰਕੇਤਕ ਹੈ। ਇਹ ਜਿਹੜੀ ਚਿੰਗਿਆਰੀ ਆ ਸਤਾਰਾਂ ਸੈਕਟਰ ਚੰਡੀਗੜ੍ਹ ਤੋਂ ਲੱਗੀ ਹੋਈ, ਇਹ ਪੰਜਾਬ ਦੀਆਂ ਅਸੀਂ ਗਲੀਆਂ ਦੇ ਵਿੱਚ, ਪੰਜਾਬ ਦੇ ਮੁਹੱਲਿਆਂ ਦੇ ਵਿੱਚ ਪਹੁੰਚਾਉਣ ਦੀ ਸਮਰੱਥਾ ਰੱਖਦੇ ਆ। ਸੋ ਜਿਹੜਾ ਤੁਹਾਡੇ ਕੋਲੇ ਜ਼ੋਰ ਹੈ ਤੁਸੀਂ ਆਪਣਾ ਲਾਓ, ਜੇ ਉਹ ਸਾਡੇ ਤੋਂ ਬਣਿਆ ਅਸੀਂ ਬਣਾਵਾਂਗੇ। ਮੈਂ ਆਪਣੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਜਿਹੜੇ ਤਰਸੇਮ ਸਿੰਘ ਗੰਧੋਂ ਪ੍ਰਧਾਨ ਨੇ ਪੰਚਾਇਤ ਯੂਨੀਅਨ ਪੰਜਾਬ ਦੇ, ਹੋਰ ਵੀ ਸਾਥੀ ਆਏ ਨੇ। ਸੋ ਸਾਰਿਆਂ ਦਾ ਤੁਹਾਡਾ ਕੋਟ ਕੋਟ ਧੰਨਵਾਦ। ਔਰ ਇਸ ਹੱਕ ਸੱਚ ਦੀ ਲੜਾਈ ਦੇ ਵਿੱਚ ਜਿਹੜਾ ਤੁਸੀਂ ਸਾਰਿਆਂ ਨੇ ਡਟ ਕੇ ਖੜਨਾ, ਕਿਉਂਕਿ ਇਹ ਜਿਹੜੇ ਬਾਬਰੋਲੇ ਨੇ ਇਹ ਵਕਤੀ ਹੁੰਦੇ ਨੇ। ਸੋ ਇੱਕ ਵਾਰ ਮੈਂ ਨਾਰਾ ਮਾਰਨਾ, ਪਲੀਜ਼ ਕਿਰਪਾ ਕਰਕੇ ਤੁਸੀਂ ਆਪਣੀ ਹਾਜ਼ਰੀ ਪ੍ਰੈਜ਼ੈਂਸ ਸ਼ੋਅ ਕਰਨ ਦੇ ਲਈ, ਇਸ ਪ੍ਰਵਾਹ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਹੱਕ ਸੱਚ ਦੀ ਲੜਾਈ ਜਾਰੀ ਰੱਖਾਂਗੇ, ਜਾਰੀ, ਹੱਕ ਸੱਚ ਦੀ ਲੜਾਈ ਜਾਰੀ ਰੱਖਾਂਗੇ। ਪੱਤਰਕਾਰਾਂ ਉੱਤੇ ਝੂਠੇ ਪਰਚੇ ਰੱਦ ਕਰੋ, ਪੱਤਰਕਾਰਾਂ ਉੱਤੇ ਕੀਤੇ ਝੂਠੇ ਪਰਚੇ ਰੱਦ ਕਰੋ। ਬਹੁਤ ਬਹੁਤ ਮਿਹਰਬਾਨੀ, thank you, ਸ਼ੁਕਰੀਆ ਜੀ।